Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਵੀਰ ਜੀ, ਗੱਲ ਅੱਜ ਆਪਾਂ ਕਰਾਂਗੇ ਕਿ ਜਿਹੜੇ ਵੀਰ ਨਵੀਂ ਘੋੜੀ ਰੱਖਣਾ ਚਾਹੁੰਦੇ ਆ ਤੇ ਉਹ ਇਸ ਗੱਲੋਂ ਡਰਦੇ ਘੋੜੀ ਨਹੀਂ ਰੱਖਦੇ ਕਿ ਘੋੜੀਆਂ ਦਾ ਖਰਚਾ ਬੜਾ ਆ। ਪਰ ਵੀਰ ਜੀ, ਘੋੜੀ ਦਾ ਕੋਈ ਖਰਚਾ ਨਹੀਂ ਜੀ, ਕਿਉਂਕਿ ਇੱਕ ਤਗੜੀ ਘੋੜੀ ਹੈ ਨਾ ਜਿਹੜੀ, ਉਹ ਦਿਹਾੜੀ ਦੇ ਵਿੱਚ ਵੱਧ ਤੋਂ ਵੱਧ ਛੇ ਕਿਲੋ ਤੂੜੀ ਤੇ ਦੋ ਕਿਲੋ ਚੋਕਰ ਨਹੀਂ ਮੁਕਾ ਸਕਦੀ। ਤੇ ਜੇ ਵੀਰ ਜੀ, ਹੁਣ ਮੈਨੂੰ ਤਾਂ ਪਤਾ ਨਹੀਂ ਵੀ ਤੁਹਾਡੇ ਏਰੀਏ 'ਚ ਕੀ ਰੇਟ ਆ ਤੂੜੀ ਦਾ, ਸਾਡੇ ਤਾਂ ਇੱਧਰ ਆਮ ਹੀ ਪੰਜ ਛੇ ਰੁਪਏ ਮਿਲ ਜਾਂਦੀ ਤੂੜੀ, ਪੰਜ ਛੇ ਸੌ ਨੂੰ ਕੁਇੰਟਲ। ਤਾਂ ਬਾਈ ਦਿਹਾੜੀ ਦਾ ਜੇ ਘੋੜੀ ਦਾ ਖਰਚਾ ਮੰਨਿਆ ਜਾਵੇ ਤਾਂ ਵੱਧ ਤੋਂ ਵੱਧ ਇੱਕ ਸੌ ਰੁਪਇਆ, ਤੇ ਇੰਨਾ ਕੋਈ ਜ਼ਿਆਦਾ ਵੀ ਨਹੀਂ ਆ। ਆਪਾਂ ਸ਼ੌਂਕ ਪੂਰਾ ਕਰਨਾ ਇੱਕ, ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ 'ਤੇ ਕਿਰਪਾ ਕਰਨ ਤੇ ਸਾਰੇ ਵੀਰ ਘੋੜੀਆਂ ਵਾਲੇ ਹੋਣ ਤਾਂ ਕਿੰਨਾ ਮਜ਼ਾ ਆਊਗਾ। ਹਰ ਘਰੇ ਘੋੜੀ ਹੋਵੇ ਤਾਂ ਵਾਹਿਗੁਰੂ ਦੀ ਦਾਤ ਆਏ। ਤਾਂ ਵੀਰੇ ਹਰ ਘਰੇ ਘੋੜੀ ਹੋਣੀ ਚਾਹੀਦੀ ਹੈ, ਮੈਂ ਤਾਂ ਇਹੀ ਕਹਿਣਾ। ਮੈਂ ਤਾਂ ਬਹੁਤ ਖੁਸ਼ ਹੁੰਦਾ ਜਦੋਂ ਕਿਸੇ ਦੇ ਘਰੇ ਮੈਂ ਜਾਂਦਾ, ਘੋੜੀ ਦੇਖਦਾ ਤਾਂ ਮੈਨੂੰ ਬਹੁਤ ਚਾਅ ਚੜ੍ਹਦਾ ਜਾਨਵਰਾਂ ਦਾ ਕਿ ਫਲਾਣੇ ਫਲਾਣੇ ਵੀਰ ਕੋਲ ਜਾਨਵਰ ਆ, ਉੱਥੇ ਦੇਖਣ ਜਾਣਾ, ਦੂਰ ਦੂਰ ਦਾ ਬਹੁਤ ਚਾਅ ਚੜ੍ਹਦਾ। ਤੇ ਮੈਂ ਇਹੀ ਚਾਹੁੰਦਾ ਕਿ ਸਾਰੇ ਵੀਰਾਂ ਕੋਲ ਚੰਗੀਆਂ ਘੋੜੀਆਂ ਹੋਣ, ਵਧੀਆ ਟੌਪ ਕੁਆਲਿਟੀ ਦੇ। ਹੁਣ ਸਾਡੇ ਮਾਝੇ ਏਰੀਏ 'ਚ ਲਾਈਏ ਤਾਂ ਬਹੁਤ ਚੰਗੇ ਘੋੜੇ ਆ, ਬੜੇ ਵਧੀਆ ਵਧੀਆ ਘੋੜੇ ਆ, ਸਾਡੇ ਨੇੜੇ ਬੜੇ ਚੰਗੇ ਘੋੜੇ ਆ। ਸਾਡਾ ਏਰੀਆ ਹੈਗਾ ਅੰਮ੍ਰਿਤਸਰ ਕੋਲੇ, ਸੱਤ ਕਿਲੋਮੀਟਰ ਆ ਅੰਮ੍ਰਿਤਸਰ ਤੋਂ, ਹੇਰ ਪਿੰਡ ਏਅਰਪੋਰਟ ਰੋਡ 'ਤੇ। ਉੱਥੇ ਸਾਡੇ ਰੋਡ 'ਤੇ ਵੀ ਹੁਣ ਤਾਂ ਬਹੁਤ ਆਮ ਘੋੜੇ ਹੋ ਗਏ ਆ, ਜਿੱਦਾਂ ਕੋਹੇਨੂਰ ਹੋ ਗਿਆ, ਸਮਰਾਟ ਹੋ ਗਿਆ, ਬਾਹੂਬਲੀ ਹੋ ਗਿਆ, ਬੜੇ ਬੜੇ ਨੁਕਰੀ ਬਰੀਡ। ਹੁਣ ਤਾਂ ਮੈਂ ਕਹਿੰਦਾ ਕਿ ਬਹੁਤ ਚੰਗੇ ਘੋੜੇ ਤਿਆਰ ਹੋ ਗਏ ਆ ਸਾਡੇ ਮਾਝੇ ਏਰੀਏ 'ਚ। ਤੇ ਮੈਂ ਕਹਿੰਦਾ ਕਿ ਹਰ ਘਰੇ ਘੋੜੀ ਹੋਣੀ ਚਾਹੀਦੀ ਆ। ਤੇ ਵੀਰ ਜੀ, ਘੋੜੀ ਦਾ ਕੋਈ ਵੀ ਖਰਚਾ ਨਹੀਂ ਹੁੰਦਾ। ਤੇ ਇੱਕ ਵੀਰ ਜੀ, ਕਈ ਕਹਿੰਦੇ ਆ ਕਿ ਘੋੜੀ ਟਾਈਮ ਬਹੁਤ ਜ਼ਿਆਦਾ ਮੰਗਦੀ ਆ, ਬਟ ਮੈਂ ਇਹੀ ਕਹਿੰਦਾ ਕਿ ਘੋੜੀ ਨੂੰ ਜ਼ਿਆਦਾ ਟਾਈਮ ਦੇਣ ਦੀ ਵੀ ਇੰਨਾ ਲੋੜ ਨਹੀਂ ਆ। ਇੱਕ ਘੰਟਾ ਘੋੜੀ ਨੂੰ ਸਵੇਰੇ ਦੇ ਦਿਓ ਤੇ ਇੱਕ ਘੰਟਾ ਸ਼ਾਮ ਨੂੰ ਖੜਕਣਾ ਮਾਰੋ। ਮੈਂ ਕਹਿੰਦਾ ਕਿ ਘੋੜੀ ਦੀ ਸੇਵਾ ਕਰਨ ਦਾ ਫਲ ਇੰਨਾ ਕੁ ਮਿਲਦਾ ਆ, ਇੱਕ ਸੌ ਪੱਚੀ ਪਾਠ ਜਪਜੀ ਸਾਹਿਬ ਦੇ ਇੱਕ ਜਣਾ ਡੇਲੀ ਕਰਦਾ ਹੋਵੇ ਤੇ ਇੱਕ ਜਣਾ ਘੋੜੇ ਤੇ ਖੜਕਣਾ ਫੇਰਦਾ ਹੋਵੇ ਨਾ, ਤਾਂ ਦੋਨਾਂ ਨੂੰ ਬਰਾਬਰ ਫਲ ਮਿਲਦਾ। ਤਾਂ ਮੈਂ ਤਾਂ ਇਹੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹਨੇ ਵੀ ਨਵੀਂ ਘੋੜੀ ਰੱਖਣੀ ਆ, ਬੇਝਿਜਕ ਘੋੜੀਆਂ ਰੱਖੋ, ਇੰਨਾ ਖਰਚਾ ਨਹੀਂ ਆ। ਬਹੁਤ ਚੰਗਾ ਇੱਕ ਆਪਾਂ ਨੂੰ ਮਿਲ ਜਾਂਦਾ ਆ ਸ਼ੌਂਕ। ਵੀਰ ਜੀ, ਇੱਕ ਮੈਂ ਤੁਹਾਨੂੰ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੇ ਘਰੇ ਘੋੜੀ ਹੁੰਦੀ ਹੈ ਨਾ, ਸਾਰੀ ਪੀੜ੍ਹੀਆਂ ਦਰ ਪੀੜ੍ਹੀਆਂ ਉਹ ਸ਼ੌਂਕ ਚੱਲ ਪੈਂਦਾ ਤੇ ਇਹ ਫਿਰ ਸ਼ੌਂਕ ਮੁੱਕਦਾ ਨਹੀਂ। ਸਾਰੇ ਨਸ਼ੇ ਛੁੱਟ ਜਾਣਗੇ, ਸਮੈਕ ਦਾ ਛੁੱਟ ਜੂ, ਫੀਮ ਦਾ ਛੁੱਟ ਜੂ, ਭੁੱਕੀ ਦਾ ਛੁੱਟ ਜੂ, ਪਰ ਜਿਹਨੇ ਘੋੜੀ ਦਾ ਨਸ਼ਾ ਕਰ ਲਿਆ ਨਾ, ਇੱਕ ਵਾਰ ਜਾਨਵਰ ਘਰੇ ਰੱਖ ਲਿਆ, ਉਹ ਤੋਂ ਨਹੀਂ ਫਿਰ ਇਹ ਛੁੱਟਦੇ। ਉਹ ਫਿਰ ਪੀੜ੍ਹੀਆਂ ਦਰ ਪੀੜ੍ਹੀਆਂ ਕੰਮ ਚੱਲ ਜਾਂਦਾ। ਤੇ ਜੇ ਤੁਹਾਨੂੰ ਵੀਰ ਜੀ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ Nukkria ਦੇ ਸ਼ੌਕੀਨ ਨੂੰ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਵੀਰ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।